ਮਿਸਟੇਕਨ ਜੈਂਟਲਮੈਨ, ਆਪਣੇ ਆਪ ਨੂੰ ਅਪਡੇਟ ਕਰੋ।
ਜਿਹੜਾ ਹਾਈ ਕੋਰਟ ਦੇ ਵਿੱਚ 85, ਸੁਣੋ, ਗੱਲ ਪੂਰੀ ਸੁਣ ਲਓ ਪਹਿਲਾਂ ਸਰ, 8500 ਕਿਊਸਿਕ ਪਾਣੀ ਛੱਡਣ ਦੀ ਜਿਹੜੀ ਗੱਲ ਹੋਈ, ਉਸ ਤੋਂ ਬਾਅਦ ਇਹ ਮੁੱਦਾ ਜਿਹੜਾ ਬੜਾ ਪ੍ਰੋਮੀਨੈਂਸ ਦੇ ਨਾਲ ਚੱਕਿਆ ਗਿਆ।
ਤੁਸੀਂ ਮੀਡੀਆ 'ਚ
ਉਸ ਤੋਂ ਪਹਿਲਾਂ ਠੀਕ ਹੈ ਤੁਹਾਡੀ ਫਾਈਟ ਕਿਸਾਨ, ਉਸ ਤੋਂ ਪਹਿਲਾਂ
ਫਿਰ ਤੁਹਾਨੂੰ ਪਹਿਲਾਂ ਨਹੀਂ ਪਤਾ, 2 ਸਾਲ
ਨਹੀਂ, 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 ਨਹੀਂ,
ਕਿਸਾਨ ਜਥੇਬੰਦੀਆਂ ਕਰਦੀਆਂ ਹੈ।
ਤੁਸੀਂ
ਇਹ ਫੈਕਟ ਨਹੀਂ ਹੈ, ਇਹ ਫੈਕਟ ਨਹੀਂ ਹੈ।
ਜੀ ਜੀ।
ਵਿਧਾਨ ਸਭਾ ਦੇ ਸੈਸ਼ਨ 5 ਤਰੀਕ ਨੂੰ ਜਿਹੜਾ ਸੈਸ਼ਨ ਸੀ, 4 ਤਰੀਕ ਨੂੰ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੰਜਾਬ ਦੇ ਕੈਬਨਿਟ ਮਿਨਿਸਟਰ, ਆਪ ਦੇ ਵਿਧਾਇਕ ਤੇ ਸਾਰੀਆਂ ਪਾਰਟੀਆਂ ਦੇ ਵਿਧਾਇਕਾਂ ਨੂੰ, 50 ਤੋਂ ਉੱਪਰ ਵਿਧਾਇਕ ਨੇ ਜਿਨ੍ਹਾਂ ਨੂੰ ਇਹ ਮੰਗ ਪੱਤਰ ਦਿੱਤਾ ਇਹਨਾਂ ਮੰਗਾਂ ਦੇ ਉੱਪਰ ਕਿ ਇਹ ਜਿਹੜਾ ਪਾਣੀ ਤੇ ਹੁਣ ਡਾਕਾ ਵੱਜ ਰਿਹਾ, ਉਹਦੇ ਚ ਡੈਮ ਸੇਫਟੀ ਐਕਟ ਦੀ ਕੀ ਭੂਮਿਕਾ, ਉਹਨੂੰ ਵਿਧਾਨ ਸਭਾ 'ਚ ਰੱਦ ਕਰਨ ਲਈ ਰੈਜ਼ੋਲੂਸ਼ਨ ਲਿਆਓ। ਮੁੱਖ ਮੰਤਰੀ ਨੇ ਕੀਤਾ? ਸਿਰਫ ਕ੍ਰਿਟਿਸਾਈਜ਼ ਕਰਤਾ, ਨਹੀਂ ਕੀਤਾ। ਤੋਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲਾਂ ਰਾਜੇਵਾਲ ਸਾਹਿਬ ਨੇ ਚਿੱਠੀ ਲਿਖ ਕੇ ਮੁੱਖ ਮੰਤਰੀ ਨੂੰ ਕਿਹਾ ਕਿ ਡੈਮ ਸੇਫਟੀ ਐਕਟ ਰੱਦ ਕਰੋ। ਅਸੀਂ 30 ਜੂਨ 2022 ਨੂੰ ਇਸ ਗੱਲ ਤੇ ਪ੍ਰੋਟੈਸਟ ਕੀਤਾ। ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੀਟਿੰਗ ਚੋਂ, ਜਿਸ ਮੀਟਿੰਗ ਚੋਂ ਮੁੱਖ ਮੰਤਰੀ ਵਾਕਆਊਟ ਕਰਕੇ ਗਏ ਨੇ, ਉਸ ਮੀਟਿੰਗ ਦੇ ਵਿੱਚ ਮੈਮੋਰੈਂਡਮ 'ਚ ਪੂਰੇ ਦਾ ਪੂਰਾ ਪਾਣੀ ਦੇ ਸੰਕਟ ਦੇ ਉੱਪਰ ਪੂਰੀ ਡਿਸਕਸ਼ਨ ਸੀਗੀ, ਜਿਹਦੇ 'ਚ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਸੀ। ਪਰ ਪੰਜਾਬ
ਕੋਈ ਹੈ ਹੀ ਨਹੀਂ। ਕਿਉਂ ਮੁੱਖ ਮੰਤਰੀ ਕਹਿੰਦੇ? ਮੁੱਖ ਮੰਤਰੀ ਦੇ ਅਹੁਦੇ ਨੂੰ ਲਾਜ ਲੱਗੀ ਹੋਈ ਹੈ, ਸ਼ਰਮ ਆਉਂਦੀ ਹੈ ਜਦੋਂ ਮੁੱਖ ਮੰਤਰੀ ਦੀਆਂ ਅਸੀਂ ਗੱਲਾਂ ਸੁਣਦੇ ਹਾਂ। ਇਹੀ ਕਿਸਾਨ ਜਥੇਬੰਦੀਆਂ, ਮੈਨੂੰ ਲੱਗਦਾ ਉਹਨੂੰ ਇਹਨਾਂ ਤੋਂ ਡਰ ਲੱਗਦਾ ਹੈ। ਉਹ ਕਹਿੰਦਾ ਮੈਂ ਕਦੇ ਕਹਿੰਦਾ ਮੈਂ ਧਰਨੇ ਨਹੀਂ ਦੇਣ ਦੇਣੇ। ਅਸੀਂ ਪਿਛਲੇ 2 ਸਾਲ ਤੋਂ ਪਾਣੀਆਂ ਦੇ ਮਸਲੇ ਤੇ ਨੋਟਿਸ ਦੇ ਰਹੇ ਹਾਂ ਸਰਕਾਰ ਨੂੰ ਕੋਈ ਪੰਜਾਬ 'ਚ ਪਾਣੀ ਦੀ ਸਥਿਤੀ ਬਹੁਤ ਗੰਭੀਰ ਹੁੰਦੀ ਜਾ ਰਹੀ ਹੈ। ਅਸੀਂ ਸੈਕੰਡ ਐਕਵਾਫਾਇਰ ਹੈ ਜਿਹੜਾ, ਉਹਦੇ ਵਿੱਚੋਂ ਅਸੀਂ ਪਾਣੀ ਇਸ ਵੇਲੇ ਕੱਢ ਰਹੇ ਹਾਂ, ਤੀਜੇ ਤੇ ਜਾਣ ਵਾਲੇ ਹਾਂ। ਦੂਜੇ ਐਕਵਾਫਾਇਰ ਦਾ ਪਾਣੀ ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ, ਡਿਸਟ੍ਰਿਕਟ ਵਾਈਜ਼ ਕਿਸੇ 'ਚ ਘੱਟ, ਕਿਸੇ 'ਚ ਵੱਧ, ਟੋਟਲ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ। ਜਿਹੜਾ ਥਰਡ ਐਕਵਾਫਾਇਰ ਹੈ, ਉਹਦੇ 'ਚ ਬਹੁਤ ਸਾਰੇ ਜਿਹੜੇ ਨੇ ਲੈਡ ਹੈ, ਆਰਸੈਨਿਕਸ ਨੇ, ਜਿਹੜੇ ਬਹੁਤ ਜ਼ਹਿਰੀਲੇ ਤੱਤ ਨੇ। ਔਰ ਰਿਪੋਰਟ ਇਹ ਹੈ ਵੀ ਜਦੋਂ ਤੀਸਰੇ ਐਕਵਾਫਾਇਰ ਤੇ ਜਾਵਾਂਗੇ, ਨਾ ਉਹ ਪਾਣੀ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਤਾਂ ਸਾਡੇ ਕੋਲ ਫਿਰ ਕੀ ਚਾਰਾ ਰਹਿ ਗਿਆ? ਪੰਜਾਬ ਜਿਹਦਾ ਨਾਂ ਹੈ ਪੰਜਾਂ ਪਾਣੀਆਂ ਦੇ ਉੱਤੇ ਪਿਆ, ਪੰਜਾਬ ਨੂੰ ਕੁਦਰਤ ਨੇ ਦਰਿਆਵਾਂ ਦਾ ਪਾਣੀ ਔਰ ਉਪਜਾਊ ਧਰਤੀ ਬਖਸ਼ੀ ਹੈ। ਅਨਫੋਰਚੂਨੇਟ ਪਹਿਲੂ ਇਹ ਹੈ ਵੀ ਸਾਨੂੰ ਹਮੇਸ਼ਾ ਕਮਜ਼ੋਰ ਲੀਡਰਸ਼ਿਪ ਮਿਲੀ, ਜਿਨ੍ਹਾਂ ਨੇ ਆਪਣੀ ਕੁਰਸੀ ਵਾਸਤੇ ਕਿਸੇ ਨਾ ਕਿਸੇ ਤਰੀਕੇ ਨਾਲ ਕੇਂਦਰ ਅੱਗੇ ਗੋਡੇ ਟੇਕੇ ਔਰ ਸਾਡਾ ਪਾਣੀ ਸਾਰਾ ਨਾਨ ਰਾਈਪੇਰੀਅਨ ਸਟੇਟਸ ਨੂੰ ਦੇ ਦਿੱਤਾ। ਮੈਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇੱਕ ਚਿੱਠੀ ਲਿਖ ਕੇ ਕਿਹਾ ਸੀ, ਮੈਨੂੰ ਕੋਈ ਇੱਕ ਕੇਸ ਕੋਟ ਕਰ ਦਿਓ, ਤੁਸੀਂ ਕਿਸੇ ਨਾਨ ਰਾਈਪੇਰੀਅਨ ਸਟੇਟ ਨੂੰ ਰਾਈਪੇਰੀਅਨ ਸਟੇਟ ਤੋਂ ਖੋਹ ਕੇ ਪਾਣੀ ਮੁਫਤ ਵਿੱਚ ਦਿੱਤਾ ਹੋਵੇ। ਇਹ ਸਿਰਫ ਤੇ ਸਿਰਫ ਪੰਜਾਬ ਦਾ ਕੇਸ ਹੈ। ਔਰ ਸਾਡਾ ਸੰਵਿਧਾਨ ਦੇ ਅਨੁਸਾਰ ਪਾਣੀ ਉਹਦੀਆਂ ਝੀਲਾਂ, ਉਹਦੇ ਡੈਮ, ਉਹਦੀ ਜਨਰੇਸ਼ਨ, ਇਹ ਸਟੇਟ ਸਬਜੈਕਟ ਹੈ, ਇਹ ਸਟੇਟਾਂ ਦਾ ਅਧਿਕਾਰ ਹੈ। ਸਾਡੇ ਕੋਲ ਜਦੋਂ ਅਸੀਂ ਪਾਕਿਸਤਾਨ ਬਣਨ ਤੋਂ ਬਾਅਦ ਜਦੋਂ ਪਾਣੀ ਵੰਡਿਆ ਗਿਆ, ਉਦੋਂ ਵੀ ਪੰਜਾਬ ਨਾਲ ਧੱਕਾ ਕੀਤਾ ਗਿਆ। ਚਲੋ, ਜਦੋਂ ਰੀਆਰਗੇਨਾਈਜੇਸ਼ਨ ਐਕਟ ਬਣਿਆ, ਉਦੋਂ ਫੇਰ ਅਕਾਲੀਆਂ ਨੇ ਬਹੁਤ ਵੱਡੀ ਗਲਤੀ ਕੀਤੀ, ਧਾਰਾ 78, 79, 80 ਮੰਨ ਕੇ ਰੀਆਰਗੇਨਾਈਜੇਸ਼ਨ ਐਕਟ ਵਿੱਚੋਂ ਉਦੋਂ ਹੀ ਉਹ ਕਢਾ ਦੇਣੀ ਚਾਹੀਦੀ ਸੀ, ਜਿਹਦੇ ਨਾਲ ਉਹਨਾਂ ਨੇ ਅਧਿਕਾਰ ਦਖਲ ਦੇਣ ਵਾਸਤੇ ਆਪਣੇ ਕੋਲ ਲੈ ਲਏ। ਤੇ ਅੱਜ ਸਥਿਤੀ ਇਹ ਹੈ ਕਿ ਜਦੋਂ ਸਾਡੇ ਕੋਲ ਪਾਣੀ ਮੁੱਕਣ ਜਾ ਰਿਹਾ ਹੈ, ਤਾਂ BBMB ਕੇਂਦਰ ਦਾ ਹੱਥ ਟੋਕਾ ਬਣ ਕੇ ਉਹ ਪਾਣੀ ਧੱਕੇ ਨਾਲ ਜਿਹੜਾ ਆਪਣੇ ਉਹਨਾਂ ਦੇ ਹਿੱਸੇ ਦਾ ਬਣਦਾ ਵੀ ਨਹੀਂ, ਉਹ ਉਹਨਾਂ ਨੂੰ ਦੇ ਰਹੀ ਹੈ। ਔਰ ਇੱਕ ਉਹ ਤੋਂ ਬਾਅਦ ਜਿਹੜੀ ਇੱਥੇ ਆਉਣ ਦਾ ਅਚਾਨਕ ਫੈਸਲਾ ਕੀਤਾ, ਉਹ ਇਸ ਕਰਕੇ ਕੀਤਾ ਵੀ ਸਾਡਾ ਚੀਫ ਜਸਟਿਸ, ਜਿਨ੍ਹਾਂ ਤੋਂ ਕਾਨੂੰਨ ਦੀ ਵਿਆਖਿਆ ਦੀ ਆਸ ਹੁੰਦੀ ਹੈ, ਜਿਨ੍ਹਾਂ ਨੇ ਕਾਨੂੰਨ ਦੇ ਮੁਤਾਬਕ ਕੰਮ ਕਰਨਾ ਹੁੰਦਾ ਹੈ, ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰਨਾ ਹੁੰਦਾ, ਚੀਫ ਜਸਟਿਸ ਇਹ ਕਹੇ ਭਰੀ ਸਭਾ ਕੋਰਟ 'ਚ ਕੋਈ ਮੈਨੂੰ ਨਹੀਂ ਪਤਾ, ਆਰਡਰ ਤਾਂ ਹੈਗਾ ਨਾ ਤੁਹਾਨੂੰ ਪਾਣੀ ਦੇਣ ਦਾ, ਮੈਨੂੰ ਨਹੀਂ ਪਤਾ ਵੀ ਜਿਹੜੀ ਮੀਟਿੰਗ ਹੋਈ ਉਹ ਕਾਨੂੰਨੀ ਤੌਰ ਤੇ ਠੀਕ ਸੀ ਜਾਂ ਗਲਤ ਸੀ, ਮੈਨੂੰ ਨਹੀਂ ਪਤਾ ਕਾਨੂੰਨੀ ਤੌਰ ਤੇ ਪਾਣੀ ਠੀਕ ਦੇਣਾ ਜਾਂ ਗਲਤ ਹੈ, ਆਰਡਰ is order, ਪਹਿਲਾਂ ਇਹਨੂੰ ਓਬੇ ਕਰੋ, ਨਹੀਂ ਅਸੀਂ ਤੁਹਾਡੇ ਖਿਲਾਫ ਕਾਰਵਾਈ ਕਰਾਂਗੇ।
ਨਹੀਂ, ਇਹੀ ਤਾਂ ਰਾਜੇਵਾਲ ਸਾਹਿਬ ਮੁੱਖ ਮੰਤਰੀ ਕਹਿੰਦੇ ਨੇ, ਤੁਸੀਂ ਕਹਿੰਦੇ ਮੁੱਖ ਮੰਤਰੀ ਸਾਹਿਬ ਹੈ ਨਹੀਂ। ਜਿਸ ਤਰੀਕੇ ਦੀ ਗੱਲ ਤੁਸੀਂ ਕਰ ਰਹੇ ਹੋ, ਉਹੀ ਕਹਿੰਦੇ ਵੀ ਆਰਡਰ 2 ਤਰੀਕ ਦਾ ਕੋਈ ਹੋਇਆ ਨਹੀਂ ਤੇ ਸਾਨੂੰ ਜਿਹੜਾ ਕਿਹਾ ਜਾ ਰਿਹਾ ਪਾਣੀ ਦੇਣ ਲਈ ਬਾਂਹ ਮਰੋੜੀ ਜਾ ਰਹੀ ਸਾਡੀ।
ਮੁੱਖ ਮੰਤਰੀ ਤੇ ਵਿਸ਼ਵਾਸ ਨਹੀਂ ਰਿਹਾ, ਮੁੱਖ ਮੰਤਰੀ ਲੜੇਗਾ। ਤੁਸੀਂ ਮੈਨੂੰ ਦੱਸਿਓ, ਪਿਛਲੇ ਸਾਲ ਸਾਡੇ ਫਾਜ਼ਿਲਕਾ ਜ਼ਿਲ੍ਹੇ 'ਚ ਇਹਨਾਂ ਨੇ ਬੰਦੀ ਲਾਤੀ ਤੇ ਉੱਥੇ ਲੋਕਾਂ ਦੇ ਬਾਗ ਸੁੱਕ ਗਏ, ਅਸੀਂ ਧਰਨਾ ਦਿੱਤਾ। ਮੁੱਖ ਮੰਤਰੀ ਸਾਡਾ ਉਧਰ ਰਾਜਸਥਾਨ 'ਚ ਰੌਲਾ ਪੈ ਗਿਆ ਵੀ ਸਾਨੂੰ ਪਾਣੀ ਦਿਓ। ਰਾਜਸਥਾਨ ਦਾ ਇੱਕ ਐਮਪੀ ਨੂੰ ਸੱਦ ਕੇ ਬਠਿੰਡੇ ਦੇ ਵਿੱਚ, ਨਾਲ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਨੂੰ ਸੱਦ ਕੇ, ਮਹਾਵੀਰ ਸਿੰਘ ਐਮਪੀ ਸੀ, ਉਹਨਾਂ ਨੂੰ ਸੱਦ ਕੇ ਮੀਟਿੰਗ ਕਰਕੇ ਸਾਰਾ ਅਮਲਾ ਫੈਲਾ ਜਾ ਕੇ ਕਹਿੰਦਾ, ਯਾਰ ਚੁੱਪ ਕਰਕੇ ਚਲੇ ਜਾਓ, ਪਾਣੀ ਤੁਹਾਨੂੰ ਮੈਂ ਦਊਂਗਾ, ਰੌਲਾ ਨਾ ਪਾਇਓ। ਉਹਨਾਂ ਨੇ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਮਨਾ ਲਈ। ਅਗਲੇ ਦਿਨ ਮੀਡੀਆ 'ਚ ਆ ਗਿਆ। ਕਿੱਦਾਂ ਦਾ ਮੁੱਖ ਮੰਤਰੀ ਹੈ ਜੀ? ਇਹਨੂੰ ਮੁੱਖ ਮੰਤਰੀ ਕਹੋਗੇ ਜਿਹੜਾ ਪੰਜਾਬ ਦੇ ਹਿੱਤਾਂ ਨੂੰ ਅੱਜ ਵੀ, ਇਹ ਤਾਂ ਹੁਣ ਉਹਨੇ ਐਡਮਿਟ ਕਰ ਲਿਆ ਨਾ ਵੀ ਪਿਛਲੇ ਸਮੇਂ ਵਿੱਚ ਅਸੀਂ ਪਿਛਲੇ 2 ਸਾਲਾਂ 'ਚ ਵੀ ਅਸੀਂ ਦਿੰਦੇ ਰਹੇ ਹਾਂ ਫਾਲਤੂ ਪਾਣੀ। ਆ ਹੁਣ ਅੱਜ ਵਾਵੇਲਾ ਕਿਉਂ ਬਣਾਇਆ? ਉਹ ਆਪਣੇ ਆਪ ਨੂੰ ਹੀਰੋ ਬਣਨ ਵਾਸਤੇ। ਮੈਂ ਸਮਝਦਾ ਜਦੋਂ ਅਸੀਂ ਇਹ ਤੋਂ ਬਾਅਦ ਝੋਨਾ ਲਾ ਕੇ ਵਿਹਲੇ ਹੋਏ, ਅੱਜ ਤਾਂ ਅਸੀਂ ਵਾਰਨਿੰਗ ਦੇਣ ਆਏ ਹਾਂ, ਝੋਨਾ ਲਾਉਣ ਤੋਂ ਬਾਅਦ ਵਿਹਲੇ ਹੋਏ, ਹਾਲੇ ਤਾਂ ਅੱਜ ਮੇਰੀ ਜਥੇਬੰਦੀ ਨੇ ਜਾਂ ਇੱਕ ਦੋ ਜਥੇਬੰਦੀ ਨੇ ਜਿਹੜਾ ਮੈਂ ਇਮੀਡੀਏਟਲੀ ਕੰਟੈਕਟ ਕਰ ਸਕਿਆ, ਉਹ ਇੱਥੇ ਆਏ ਨੇ। ਐਸਕੇਐਮ ਚ ਹਾਲੇ ਇਹਨੂੰ ਡਿਸਕਸ ਕਰਨ ਵਾਲੇ ਹਾਂ ਔਰ ਅਸੀਂ ਝੋਨਾ ਲਾਉਣ ਤੋਂ ਬਾਅਦ ਮੋਰਚਾ ਲਾਵਾਂਗੇ। ਸਾਡੀ ਡਿਮਾਂਡ ਇਹ ਹੋਏਗੀ, ਸਾਡੀ ਡਿਮਾਂਡ ਇਹ ਹੋਏਗੀ ਵੀ ਹਰ ਖੇਤ ਨੂੰ, ਹਰ ਘਰ ਨੂੰ ਪੀਣ ਵਾਲਾ ਪਾਣੀ, ਹਰ ਖੇਤ ਨੂੰ ਪਾਣੀ, ਨਹਿਰੀ ਪਾਣੀ ਮਿਲਣਾ ਚਾਹੀਦਾ।
ਪਰ ਜੀ ਮੁੱਖ ਮੰਤਰੀ ਦੇ।